ਪ੍ਰਸਾਦ ਸਕਲਾਂ ਪ੍ਰਸਾਦ ਗੁਣ ਫਲਾਂ ਪ੍ਰਸਾਦ ਪਾਰਵ ਪਾਵ ਪ੍ਰਸਾਦ ਸਮਾ ਐਸਾ ਯਾਦ ਅਪਰ ਲਾਗੋ ਗੁਰ ਪ੍ਰਸਾਦ ਨਰਮ ਜਾਗੋ ਜੇ ਗੁਰ ਫਲ ਪੜਸੋ ਸਾਸ ਸਰਵ ਮਨ ਨੰਦਨ ਦੇਸਾ ਪ੍ਰਸਾਦ ਪ੍ਰਤਾਪ ਰੇ ਮਨ ਗੁਰਦਾ ਦੁਦਾਸ ਪ੍ਰਸਾਦ ਮਨ ਪਵਿੱਤਰ ਜਾਮ ਸਹਜੋ ਜੀ ਪ੍ਰਸਾਦ ਪ੍ਰਸਾਦ ਮਨ ਵਿੱਚ ਵਾਸਨ ਜਰਾ ਤੇ ਪ੍ਰਸਾਦ ਹੋਏ ਨਾਨਕ ਦੇ ਭਈ ਸੋ ਆਦ ਪਦ ਪਸਨ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪ੍ਰਦਿਆਤੇ ਗੁਣ ਬਿਗਾਸ ਪ੍ਰਦਿਆਤੇ ਗੁਣ ਬਿਗਾਸ ਪ੍ਰਸੋ ਪ੍ਰਸਨ ਬਰਸ ਬਰਸੋ ਪ੍ਰਦਿਆਤੇ ਉਤਮ ਹੋਏ ਸਰਵ ਨਾਮ ਤੇਰੀ ਮਇਆ ਪ੍ਰਭੁ ਬਿਨੁ ਲਿਆ ਜਿਤ ਲਿਖਿਆ ਤਿਤ ਲਗਰਨਾ ਅਨੰਤ ਕ੍ਰਿਸ਼ਨ ਸ਼ਲੋਕ। ਅਪਾਰ ਪਰਮ ਸੋ ਜੋ ਜੋ ਕੈ ਮੁਕਤ ਸੁਰਮਿਤ ਨਾਨਕ ਬ੍ਰਹਮੰਤ ਸਾਜ ਸਰਜ ਕਥਾ ਅਸ਼ਟਪਦੀ। ਸਾਧ ਕੈ ਸੰਮੁਖ ਹੋਤ ਸਾਧ ਸਮਾ ਸਮੀਤੋਤ ਸਾਧ ਸਮਟੈ ਮਾਨ ਸਾਧ ਸੰਗ ਪਰਸੋ ਗਿਆ ਸਾਧ ਸੰਗ ਉਚੈ ਮੇਰਾ ਸਾਧ ਸੰਗ ਮੇਰਾ ਸਾਧ ਕੈ ਸੰਗ ਪਾਇ ਵਰਤਨ ਸਾਧ ਕੈ ਸੰਗ ਏਕ ਭਜਨ ਸਾਧ ਸੰਗ ਪੈਨਾ ਸਾਧ ਸੰਗ ਨਾਨਕ ਪੁਰਸ਼ ਪ੍ਰਸ਼ਨ ਸਾਧ ਸੰਗ ਸਦਾ ਸਾਧ ਸੰਗ ਸੁਆਮੀ ਦਾ ਸਾਧ ਕੈ ਸਵਾ ਪਨੀਤਾ ਸਾਧ ਸੰਗ ਸੰਗ ਬੈਰ ਸੰਗ ਬਿਗੈ ਪੈਰ ਸਾਧ ਕੈ ਸੰਗ ਚੁੰਦਾ ਸਾਧ ਸੰਗ ਜਾਣ ਪਰਨੰਦਾ ਸਾਧ ਕੈ ਸੰਗ ਕਾਪ ਸਾਧ ਕੈ ਸੰਗ ਤਜਰ ਆਪ ਆਪ ਪੜਾਇ ਸਬਰ ਤੇ ਨ ਪਾਈ। ਸਾਧ ਸੰਗ ਗੋਪਾਲ ਸਾਧ ਸੰਗ ਪ੍ਰਸਵਾ ਸਭ ਬੜਾ ਨਾਨਕ ਸਤ ਰੂਪ ਪਰਮ ਭਰੋ ਆਈ। ਸਾਧ ਸੰਗ ਗੁਪਾਵ ਸਾਧ ਬਸ ਬਚੜੈ ਸਾਧ ਗਾਇ ਹਰਸ ਸਾਧ ਸੰਗ ਬਸੈ ਸਾਧ ਸੰਗ ਪੰਚੈ ਸਾਧ ਸੰਗ ਗੁਣ ਗਾਇ ਸਾਧ ਸੰਗ ਸਰਸਾ ਆਨੰਦ ਨਾਨਕ ਸਾਧ ਕੈ ਸੰਗ।
ਸਜ਼ਾ ਦਿੱਤੀ ਦੀ, ਚੱਲ ਬਥੇਰੀ ਸਜ਼ਾ ਕੱਟ ਲਈ, ਤੁਸੀਂ ਆਪਣੇ ਨਾਲ ਹੀ ਲੈ ਜਾਓ ਇਹਨੂੰ।
ਪਾਲਾ ਪਾਲਾ, ਮੈਂ ਉੱਥੇ ਦੇਖਣੀ ਉਹਨੂੰ।
ਹੁਣ ਛਡਵਾ ਲਿਆ, ਕਹਿੰਦੇ ਜੀ ਚੰਗਾ। ਜਦੋਂ ਲਈ ਜਾ ਰਹੇ ਨੇ, ਰਾਹ ਦੇ ਵਿੱਚ ਇੱਕ ਨਦੀ ਤੇ ਉਹ ਕਹਿੰਦਾ ਵੀ ਮੈਂ ਤਾਂ ਥੱਕ ਗਿਆ, ਮੈਂ ਤਾਂ ਬਹੁਤ ਦੋ ਤਿੰਨ ਮਹੀਨਿਆਂ ਦਾ ਭੁੱਖਾ ਹੈ, ਕਹਿੰਦਾ ਮੇਰੇ ਤੋਂ ਉਹ ਤੁਰਿਆ ਨਹੀਂ ਜਾਂਦਾ।
ਕਹਿੰਦਾ ਮੈਨੂੰ ਤਾਂ ਉਰੀ ਛੱਡ ਦੋ। ਉਹ ਕਹਿੰਦੇ ਵੀ ਆ ਦੱਲਾ ਪਿੰਡ ਲਵਈ ਐ, ਵੀ ਤੂੰ ਕੋਈ ਨਹੀਂ ਥੋੜਾ ਜਿਹਾ ਦਮ ਲੈ ਲਾ, ਆਪਾਂ ਉੱਥੇ ਜਾ ਕੇ ਤੂੰ ਲੰਗਰ ਛਕ ਲਈ,
ਚਾਰ ਵਜੇ ਤੋਂ ਬਾਅਦ ਜਿਹਨੇ ਪੂਰੀ ਖਾਧੀ ਬਿਮਾਰ ਖਿਲਾਉਣ ਦਾ
ਐਂ ਕਰ ਲਈ ਵੀ ਉੱਥੇ ਬਥੇਰਾ ਖਾਣਾ ਦਾਣਾ, ਤੂੰ ਰੱਜ ਲਈ।
ਤੱਕ ਚਲਾਉਣਾ, ਹੱਕ ਕੇ ਰੱਖੋ ਕੰਮ ਨੂੰ, ਹੱਕ ਕੇ।
ਕਹਿਣ ਲੱਗਿਆ ਵੀ ਮੇਰਾ ਖਾਣਾ ਦਾਣਾ ਉਰੀ ਹੈ, ਮੈਨੂੰ ਉਰੇ ਛੁੱਟੀ ਦੇ ਦੇ ਤੂੰ ਮਾੜੀ ਜੀ।
ਡਰਦੇ ਕਾਹਤੇ ਹੋ?
ਉਧਰ ਉਧਰ ਇੱਕ ਧੋਬੀ ਧਾਰ ਤੇ ਕੱਪੜੇ ਧੋ ਰਿਹਾ ਹੈ।